ਬੇਬੇ ਜੀ, ਆਜੋ ਫਿਰ ਗੀਤ ਗਾਈਏ।
ਅੱਛਾ ਭਾਈ।
ਉਹ ਗਾਵਾਂਗੇ ਆਪਾਂ, ਮਤਲਬ ਕਿ ਜਿਹੜਾ ਕਰੀਰ ਹੈ ਨਾ, ਉਹਨੂੰ ਡੇਲੇ ਲੱਗਦੇ ਨੇ।
ਅੱਛਾ। ਅੱਛਾ।
ਹਨਾ?
ਹਾਂ।
ਤੇ ਉਹਦੇ ਡੇਲੇ ਵੀ ਨਹੀਂ ਕੋਈ ਕੰਮ, ਮਤਲਬ ਡੇਲੇ ਤਾਂ ਕੰਮ ਆ ਜਾਂਦੇ ਨੇ, ਡੇਲਿਆਂ ਤਾਂ ਆਪਾਂ ਅਚਾਰ ਪਾ ਲੈਂਦੇ ਹਾਂ ਨਾ।
ਅਚਾਰ ਪਾਉਂਦੇ ਹਾਂ।
ਮਤਲਬ ਕਿ ਉਹਦੇ ਨਾ ਕੋਈ ਪੱਤਿਆਂ ਨੂੰ ਖਾਂਦਾ ਹੈ, ਨਾ ਉਹਨੂੰ ਕੋਈ ਸਿੰਜਦਾ ਹੈ ਨਾ, ਕੋਈ ਪਾਣੀ ਦਿੰਦਾ ਹੈ, ਨਾ ਉਹਦੇ ਕੋਈ ਛਾਵੇਂ ਬਹਿੰਦਾ ਹੈ ਨਾ, ਤੇ ਨਾ ਉਹਦੇ ਕੋਈ ਫੁੱਲ ਕੰਮ ਆਉਂਦੇ ਨੇ, ਨਾ ਕੋਈ ਉਹਦੇ ਉੱਤੇ ਟਾਹਣੀਆਂ ਦੇ ਉੱਤੇ ਆ ਕੇ ਕੋਈ ਉਹ ਬਹਿੰਦੇ ਨੇ।
ਬਹਿੰਦਾ। ਤੋਤੇ।
ਤੋਤੇ ਚਿੜੀਆਂ ਬਹਿੰਦੇ ਨੇ, ਤੇ ਨਾ ਹੀ ਉਹਦੇ ਮੱਝਾਂ ਗਾਵਾਂ ਉਹਦੇ ਮਤਲਬ ਕਿ ਪੱਤਿਆਂ ਨੂੰ ਖਾਂਦੀਆਂ ਨੇ।
ਉਹ ਕੰਡੇ ਹੁੰਦੇ ਨੇ।
ਹਾਂ, ਕੰਡੇ ਹੁੰਦੇ ਨੇ। ਤੇ ਇਹ 'ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ ਹੈ। ਅੱਜ ਆਪਾਂ ਉਹ ਵਾਲਾ ਗੀਤ ਗਾਵਾਂਗੇ।
ਹਾਂ।
ਕਰੀਰ ਤੇ।
ਇਹ ਕਰੀਰ ਤੋੜ ਕੇ ਲਿਆਉਂਦੀਆਂ, ਸੇਵੀਆਂ ਵੱਟ ਕੇ ਪਾਉਂਦੀਆਂ।
ਹਾਂ ਹਾਂ, ਉਹ ਸੇਵੀਆਂ ਵੱਟਦੇ ਹੁੰਦੇ ਨੇ ਜਦੋਂ ਉਦੋਂ ਕਰੀਰ ਤੇ।
ਜਦ ਕਰੀਰ ਲਿਆਉਂਦੀਆਂ ਝਿੰਗਾਂ, ਤੇ ਝਿੰਗਾਂ ਤੇ ਸੇਵੀਆਂ ਪਾਉਂਦੀਆਂ ਵੱਟ ਵੱਟ।
ਚਲੋ ਜੀ, ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ, ਤੇ ਤੁਸੀਂ ਸਾਡੇ ਗੀਤਾਂ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਤੇ ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲੈਣਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ। ਜਿਉਂਦੇ ਵੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ ਜੀ।
ਵੇ ਸੁਣ ਕਲਰ
ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ, ਵੇ ਸੁਣ ਕਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ। ਮਾਪੇ ਦੂਰ ਸੁਣੀਂਦੇ, ਕੌਣ ਲਿਆਵੇ ਖਬਰਾਂ, ਮਾਪੇ ਦੂਰ ਸੁਣੀਂਦੇ, ਕੌਣ ਲਿਆਵੇ ਖਬਰਾਂ।
ਵੇ
ਸੁਣ ਕਲਰ ਕਰੀਰਾ, ਤੈਨੂੰ ਲੱਗਦੇ ਡੇਲੇ, ਵੇ ਸੁਣ ਕਲਰ ਕਰੀਰਾ, ਤੈਨੂੰ ਲੱਗਦੇ ਡੇਲੇ। ਮਾਪੇ ਦੂਰ ਵਸੇਂਦੇ, ਕਦੋਂ ਹੋਣਗੇ ਵੇਲੇ, ਮਾਪੇ ਦੂਰ ਵਸੇਂਦੇ, ਕਦੋਂ ਹੋਣਗੇ ਵੇਲੇ।
ਵੇ ਸੁਣ ਕਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ ਵੇ ਸੁਣ ਕਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਨਾ ਤੈਨੂੰ ਚਿੜੀਆਂ ਤੋਤੇ, ਨਾ ਗਾਵਾਂ ਨੇ ਚਰਿਆ, ਨਾ ਤੈਨੂੰ ਚਿੜੀਆਂ ਤੋਤੇ, ਨਾ ਗਾਵਾਂ ਨੇ ਚਰਿਆ। ਵੇ ਸੁਣ ਕਲਰ ਕਰੀਰਾ, ਪਾਣੀ ਬਾਝ ਤਿਹਾਇਆ ਵੇ ਸੁਣ ਕਲਰ ਕਰੀਰਾ, ਪਾਣੀ ਬਾਝ ਤਿਹਾਇਆ। ਵੇ ਮੈਂ ਖੜੀ ਉਡੀਕਾਂ, ਵੀਰ ਮਿਲਣ ਨਾ ਆਇਆ ਵੇ ਮੈਂ ਖੜੀ ਉਡੀਕਾਂ, ਵੀਰ ਮਿਲਣ ਨਾ ਆਇਆ।
ਵੇ
ਸੁਣ ਕਲਰ ਕਰੀਰਾ, ਲੱਗਦੇ ਫੁੱਲ ਸੰਧੂਰੀ ਵੇ ਸੁਣ ਕਲਰ ਕਰੀਰਾ, ਲੱਗਦੇ ਫੁੱਲ ਸੰਧੂਰੀ। ਮਾਪੇ ਦੂਰ ਵਸੇਂਦੇ, ਤਾਂਹੀਓਂ ਟੱਬਰ ਨੇ ਕੂਰੀ, ਮਾਪੇ ਦੂਰ ਵਸੇਂਦੇ, ਤਾਂਹੀਓਂ ਟੱਬਰ ਨੇ ਕੂਰੀ। ਵੇ ਸੁਣ ਕਲਰ ਕਰੀਰਾ, ਕੱਲਾ ਖੜਾ ਵਿੱਚ ਰੋਹੀ ਵੇ ਸੁਣ ਕਲਰ ਕਰੀਰਾ, ਕੱਲਾ ਖੜਾ ਵਿੱਚ ਰੋਹੀ। ਮੇਰੀ ਅੰਬੜੀ ਬਾਝੋਂ ਵੇ, ਸਾਰ ਨਾ ਲੈਂਦਾ ਕੋਈ ਵੇ। ਮੇਰੀ ਅੰਬੜੀ ਬਾਝੋਂ ਵੇ, ਸਾਰ ਨਾ ਲੈਂਦਾ ਕੋਈ। ਵੇ ਸੁਣ ਕਲਰ ਕਰੀਰ, ਨਿੱਕੀਆਂ ਤੇਰੀਆਂ ਛਾਵਾਂ। ਵੇ ਸੁਣ ਕਲਰ ਕਰੀਰ, ਨਿੱਕੀਆਂ ਤੇਰੀਆਂ ਛਾਵਾਂ। ਉਹਨਾਂ ਦੇ ਆਉਣ ਸੰਧਾਰੇ, ਜਿਉਣ ਜਿਨ੍ਹਾਂ ਦੀਆਂ ਮਾਵਾਂ। ਉਹਨਾਂ ਦੇ ਆਉਣ ਸੰਧਾਰੇ, ਜਿਉਣ ਜਿਨ੍ਹਾਂ ਦੀਆਂ ਮਾਵਾਂ। ਵੇ ਸੁਣ ਕਲਰ ਕਰੀਰ, ਪੰਛੀ ਬੈਠਾ ਰੋਵੇ। ਵੇ ਸੁਣ ਕਲਰ ਕਰੀਰ, ਪੰਛੀ ਬੈਠਾ ਰੋਵੇ। ਅੰਮਾ ਜਾਇਆਂ ਨਾਲੋਂ ਵੇ, ਕਦੇ ਨਾ ਟੁੱਟਦੇ ਮੋਹ ਵੇ। ਅੰਮਾ ਜਾਇਆਂ ਨਾਲੋਂ ਵੇ, ਕਦੇ ਨਾ ਟੁੱਟਦੇ ਮੋਹ ਵੇ। ਵੇ ਸੁਣ ਕਲਰ ਕਰੀਰ, ਕੰਡੇ ਡਾਲੀ ਡਾਲੀ। ਵੇ ਸੁਣ ਕਲਰ ਕਰੀਰ, ਕੰਡੇ ਡਾਲੀ ਡਾਲੀ। ਇਹ ਬੜੀ ਲੰਬੇਰੀ ਵੇ, ਵਾਟ ਵਿਛੋੜਿਆਂ ਵਾਲੀ ਵੇ। ਬੜੀ ਲੰਬੇਰੀ ਵੇ, ਵਾਟ ਵਿਛੋੜਿਆਂ ਵਾਲੀ। ਹਾਂਜੀ, ਅਸੀਂ ਇਹ ਗੀਤ ਗਾਇਆ ਜੀ, ਸਾਨੂੰ ਦੱਸਣਾ ਜੀ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।